ਘਟਿਆ ਹੈ ਨਾ ਜੀ, ਇਹ ਚੀਜ਼ ਹੈਗੀ ਨਾ।
ਪਹਿਲਾਂ ਤਾਂ ਤੁਹਾਡਾ ਜੀ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਸਾਡਾ ਤਾਂ ਫਰਜ਼, ਮੈਂ ਤਾਂ ਪੂਰੇ ਪੰਜਾਬ
ਕਿਉਂਕਿ ਸਾਡੇ ਵੱਡੇ ਬਾਦਲ ਸਾਹਿਬ ਵੀ ਨਾ ਜੀ, ਜਦੋਂ ਵੀ ਮੇਲਾ ਹੁੰਦਾ ਸਾਡੇ ਹਸਪਤਾਲ ਉਹਨਾਂ ਨੇ ਦਿੱਤਾ ਮੌਸਾ ਸਾਹਿਬ ਜੀ, ਤੇ ਰੈਲੀ ਤੇ ਵੀ ਆਉਂਦੇ ਹੁੰਦੇ ਜਦੋਂ ਪੰਚਮ ਪਾਤਸ਼ਾਹ ਦਾ ਵਿਆਹ ਪਰ ਹੁੰਦਾ, ਮਾਤਾ ਗੰਗਾ ਜੀ ਦਾ ਪਿੰਡ ਆ ਸਾਡਾ ਜੀ, ਜਿੰਨਾ ਇਤਿਹਾਸਕ ਨਗਰ ਆ ਸਾਡਾ ਜੀ, ਤੇ ਉਸ ਹਿਸਾਬ ਨਾਲ ਸਾਡਾ ਚਲੋ ਵਿਕਾਸ ਤੋਂ ਜੋ ਸਰਕਾਰ ਆਊਗੀ ਹੋ ਜਾਣਾ, ਤੇ ਮੇਨ ਸਾਡਾ ਬੰਨ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ।
ਬੋਲੇ
ਕਿਉਂਕਿ ਆ ਜਿਹੜਾ ਹੈ ਨਾ, ਆ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਇਹਦਾ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
Thank you sir. ਇੱਥੋਂ ਦੀ ਸਾਰੇ ਇਹ ਇੱਥੋਂ ਦੀ ਪਾਣੀ
ਆਉਣੀ ਆ ਜੀ। ਇਹ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ ਬੇਨਤੀ ਹੋਰ ਹੈ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ। ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ। ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ।
ਆਪਾਂ ਪਾਣੀ ਨਹੀਂ ਦਰਿਆ 'ਚ
ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਸੀ ਦਰਿਆ 'ਚ ਪਾਣੀ ਨਹੀਂ ਪੈਣ, ਸਾਡੇ ਦੋਨੇ ਹੀ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤਾਂ ਨਹੀਂ ਪਾਣੀ ਆਉਣਾ ਪੱਟ ਕੇ, ਸਾਰਾ ਬਹਿ ਜਾਣਾ।
ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਂਭਣ, ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਜੋ ਵੀ ਆਪਣਾ ਉਧਰੋਂ।
ਯਾਰ, ਤੁਸੀਂ ਸਾਰੇ ਤਕੜੇ ਹੋ। ਜਿੰਨੀ ਤੁਸੀਂ ਸਾਰੀ ਮੱਲਾਂ ਦਾ ਸੰਗਤ ਨੇ ਤੁਹਾਨੂੰ, ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂ, ਮੁੰਡੇ ਦਿਨ ਰਾਤ ਇੱਕ ਕੀਤਾ ਜੀ ਯੂਥ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕਿ ਮੀਓ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ।
ਹਾਂ ਹਾਂ ਅੱਛਾ, ਸੋ ਇਹ ਡੀਜ਼ਲ ਚਾਹੀਦਾ ਹੈ?
ਇਹ ਲਈ। ਹਾਂਜੀ, ਡੀਜ਼ਲ ਤਾਂ ਦੇਤਾ ਸਾਨੂੰ, ਇਹ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ?
ਹਾਂਜੀ, ਉਧਰ ਠੋਕਰਾਂ ਸੀਗਾ, ਮਜ਼ਬੂਤ ਕਰਾਂਗੇ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? 1000 ਲੀਟਰ ਤਾਂ ਆਪਾਂ ਲੈ ਕੇ ਆਏ ਹਾਂ। ਕਿੰਨਾ ਚਾਹੀਦਾ ਯਾਰ, ਦੱਸੋ।
1000?
ਹਾਂਜੀ।
3000 ਕਰ ਦਿਓ ਜੀ।
ਹਾਂਜੀ।
3000 ਕਰ ਦਿਓ ਟੋਟਲ, 2000 ਹੋਰ ਦੇ ਦਿਓ ਜੀ।
ਹਾਂਜੀ, ਤੇ ਉਹ 1500 ਅਸੀਂ ਮੀਓ ਵਾਲ ਨੂੰ ਦੇ ਦੇਵਾਂਗੇ, 1500 ਸਾਡਾ ਹੋ ਗਿਆ, ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਸ ਹਿਸਾਬ।
ਸੁਰਿੰਦਰ, ਆਜੂ ਕਵਰ ਵਿੱਚ। ਇੱਕ ਤਾਂ ਐਂ ਕਰਦਾ ਮੈਂ, 3000 ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ। ਆ ਖਹਿਰਾ ਸਾਹਿਬ, 2 ਲੱਖ ਰੁਪਇਆ ਹੁਣ ਲੈ ਲਓ।
ਠੀਕ ਹੈ।
ਆ ਲੈ ਲਓ।
ਠੀਕ ਹੈ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਜੇ ਕਿਸੇ ਚੀਜ਼ ਦੀ ਲੋੜ ਹੋਏ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਜੇ ਹੋਰ ਵੀ ਲੋੜ ਪਏ, ਖਹਿਰਾ ਸਾਹਿਬ ਨੂੰ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।